ਇਸ ਮਹਾਨ ਗੀਤਕਾਰ, ਮਹਾਨ ਗਾਇਕ ਦੇ ਇਸ ਸਮਾਗਮ ਵਿੱਚ ਤੁਸੀਂ ਤਸ਼ਰੀਫ ਲਿਆਏ ਹੋ, ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਕੋਟ ਕੋਟ ਧੰਨਵਾਦ। ਬਹੁਤ ਸਾਰੇ ਕਲਾਕਾਰ ਹਾਜ਼ਰ ਲਵਾ ਗਏ ਨੇ। ਕਹਿੰਦੇ ਜਿਉਣਾ ਸਫਲ ਉਹਨਾਂ ਦਾ ਬਾਹੂ, ਲੱਗਣ ਜਿਨ੍ਹਾਂ ਦੇ ਮੇਲੇ। ਜਿਨ੍ਹਾਂ ਦੇ ਨਾਂ ਤੇ ਮੇਲੇ ਲੱਗਦੇ ਆ, ਉਹ ਸਦਾ ਅਮਰ ਨੇ। ਉਹ ਜਿੰਨਾ ਚਿਰ ਦੁਨੀਆ ਕਾਇਮ ਆ, ਓਨਾ ਚਿਰ ਕਾਇਮ ਆ। ਦੀਦਾਰ ਸੰਧੂ ਦੇ ਨਾਂ ਤੇ ਤਾੜੀਆਂ ਮਾਰ ਦਿਓ। ਸਰਦਾਰ ਮਲਕੀਤ ਸਿੰਘ ਦਾਖਾ ਮੇਰੇ ਬਹੁਤ ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਕਿ ਬਾਬਾ ਜੀ, ਇਹ ਸਾਰੇ ਜਿਹਨੇ ਮੂਹਰੇ ਤਸ਼ਰੀਫ ਫਰਮਾ ਨੇ, ਇਹ ਸਾਰੇ ਸਾਡੇ ਨਾਲੋਂ ਵੱਡੇ ਕਲਾਕਾਰ ਨੇ। ਕਲਾਕਾਰ ਇਹ ਨਹੀਂ ਵੀ ਰਿਕਾਰਡ ਹੋ ਜੇ, ਜਿਹੜੀ ਕਲਾ ਇਹਨਾਂ 'ਚ ਸਾਡੇ 'ਚ ਹੈ ਨਹੀਂ, ਕਿਉਂਕਿ ਦਾਖਾ ਸਾਹਿਬ ਨਾਲ ਮੈਂ ਬਾਹਰਲੇ ਕੈਨੇਡਾ, ਅਮਰੀਕਾ ਵੀ ਟੂਰ ਕੀਤੇ ਆ, ਜਿਹੜੀ ਉੱਥੇ ਇਹਨਾਂ ਮੈਂ ਕਲਾ ਦੇਖੀ, ਸਾਡੀ ਕਲਾ ਤਾਂ ਟਕੇ ਦੀ ਹੈ ਨਹੀਂ ਗੀ। ਇੰਨੀ ਕਲਾ ਭਰੀ ਪਈ ਇਹਨਾਂ 'ਚ। ਇੱਕ ਵਾਰੀ ਤਾੜੀਆਂ ਮਾਰੋ ਸਾਡੇ ਵੱਡੇ ਭਰਾ ਦੇ ਨਾਂ ਦੀਆਂ। ਦਾਖਾ ਸਾਹਿਬ ਨੇ, ਨਾਲ ਗਰੇਵਾਲ ਸਾਹਿਬ ਬੈਠੇ ਆ, ਸਾਰੇ ਮਹਾਨ ਸ਼ਖਸੀਅਤਾਂ। ਮੇਰਾ ਗਾਉਣ ਭੁੱਲਦਾ ਜਾਂਦਾ ਤੁਹਾਨੂੰ ਦੇਖ ਕੇ, ਪਰ ਮੈਂ ਇੰਨਾ ਢੀਠ ਹਾਂ, ਗਾਊਗਾ ਜ਼ਰੂਰ, ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਬਹਿ ਜਾਓ, ਕਿਉਂਕਿ ਤੁਹਾਡਾ ਹੀ ਬਣਾਇਆ ਹੋਇਆ, ਐਡਾ ਮੈਂ ਕੱਚਾ ਕੂਲਾ ਨਹੀਂਗਾ ਜਿਹੜਾ ਮੈਂ ਡਰ ਜਾਵਾਂ ਕਿਸੇ ਤੋਂ। ਸਰਦਾਰ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਕਲਾਕਾਰ ਪੈਦਾ ਕੀਤੇ ਆ। ਸਾਡੀ ਵਾਰ ਪਤਾ ਨਹੀਂ ਕਣਕ ਮੁੱਕੀ, ਸਾਨੂੰ ਨਹੀਂ ਪੈਦਾ ਕਰਨਗੇ। ਸਾਡੇ ਇੱਕ ਬੰਦਾ ਮੇਰੇ ਤੇ ਕੈਸਟ ਕਰਨ ਲੱਗਿਆ, ਕਹਿੰਦਾ ਬੁੱਢੇ ਘੋੜੇ ਤੇ ਕਿਉਂ ਪੈਸੇ ਲਾਉਣਾ? ਮੈਂ ਕਿਹਾ ਬੁੱਢਾ ਕਈਆਂ ਨੂੰ ਬੁੱਢਾ ਕਰਕੇ ਬੁੱਢਾ ਹੋਊਗਾ, ਐਡਾ ਕੱਚਾ ਕੋਲਾ ਬੁੱਢਾ ਨਹੀਂਗਾ। ਮੈਂ ਬਹੁਤ ਬਹੁਤ ਸ਼ੁਕਰ। ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਪਰਮ ਮਿੱਤਰਾਂ ਚੋਂ ਜਿਨ੍ਹਾਂ ਦਾ ਅਸ਼ੋਕ ਬਾਂਸਲ ਜੀ, ਜਿਨ੍ਹਾਂ ਦਾ ਇਸ ਕਲਾਕਾਰੀ ਵਿੱਚ ਸੱਭਿਆ 'ਚ ਬਹੁਤ ਵੱਡਾ ਯੋਗਦਾਨ ਹੈ, ਕਾਕਾ ਫੂਲ ਵਾਲਾ, ਕਰਮ ਬਰਾੜ ਜੀ, ਇਹ ਤਿੰਨਾਂ ਪੀੜ੍ਹੀਆਂ ਦੇ ਉੱਥੇ ਆਉਂਦੇ। ਜਦੋਂ ਦੀਦਾਰ ਭਾਜੀ ਦਾ ਸ਼ੁਰੂ ਸ਼ੁਰੂ ਮੇਲਾ ਲੱਗਿਆ, ਉਸ ਤੋਂ ਪਹਿਲਾਂ ਇਹਨਾਂ ਦੇ ਬਜ਼ੁਰਗ ਆਉਂਦੇ ਹੁੰਦੇ ਸੀ, ਇਹਨਾਂ ਦੇ ਚਾਚੇ, ਤਾਏ, ਮਾਮੇ ਆਉਂਦੇ। ਉਹ ਇਸ ਦੁਨੀਆ ਤੇ ਨਹੀਂ ਰਹੇ, ਹੁਣ ਇਹ ਆ ਰਹੇ, ਤਾੜੀਆਂ ਮਾਰਦੇ ਨੇ ਨਾਲ ਦੇ ਪਰਿਵਾਰ ਦੀਆਂ। ਮੈਂ ਕਈ ਵਾਰੀ ਗੱਲ ਕਰਦਾ ਹਾਂ, ਗੀਤ ਬਹੁਤ ਸਾਰੇ ਲੋਕਾਂ ਨੇ ਗਾਉਣੇ ਆ। ਬਹੁਤ ਵਧੀਆ ਜੀ, ਆਹ ਫੜੋ। ਕੋਈ ਗੱਲ ਨਹੀਂ, ਪੈਸੇ ਤੋਂ ਬਗੈਰ ਵੀ ਸਰ ਜੂਗਾ, ਘਰ ਦਾ ਪ੍ਰੋਗਰਾਮ ਆ। ਬਹੁਤ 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 ਸ਼ੁਕਰੀਆ ਜੀ। ਮੈਂ ਗੱਲ ਕਰਦਾ ਵੀ ਇੱਕ ਬਹੁਤ ਵੱਡਾ ਸ਼ਾਇਰ ਹੋਏ ਹਿੰਦੁਸਤਾਨ ਦੇ, ਗੋਰਖ ਫਰਾਕਪੁਰੀ। ਗੋਰਖ ਫਰਾਕਪੁਰੀ ਦਾ ਕਿਸੇ ਨੇ ਜਗਮੋਹਨ ਦੇ ਨਾਂ ਦੀਆਂ ਤਾੜੀਆਂ ਮਾਰੋ, ਜਿਹੜੇ ਵਾਰਸ ਨੇ ਦੀਦਾਰ ਸੰਧੂ ਜੀ ਦੇ, ਜਿਹੜੇ ਨੇਕ ਪੁੱਤ ਨੇ, ਤਾੜੀਆਂ ਮਾਰ ਦਿਓ ਨਾਂ ਦੀਆਂ। ਉਹਨਾਂ ਦਾ ਇੱਕ ਸ਼ੇਰ ਆ ਬਈ, आने वाली नस्लें, आने वाली नस्लें मुझ पर फख्र करेगी जाने मन, जब उनको ध्यान आएगा तुमने फराक को देखा था। ਸਾਨੂੰ ਇਸ ਚੀਜ਼ ਦਾ ਮਾਣ ਹੈ, ਅਸੀਂ ਦੀਦਾਰ ਸੰਧੂ ਦੇ ਨਾਲ ਜ਼ਿੰਦਗੀ ਦੇ ਬਹੁਤ ਕੀਮਤੀ ਪਲ ਕੱਟੇ, ਅਸੀਂ ਉਹ ਮਹਾਨ ਕਲਾਕਾਰ ਦੇ ਨਾਲ ਰਹੇ। ਸਾਨੂੰ ਇਸ ਚੀਜ਼ ਦਾ ਫਖਰ ਆ ਵੀ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਅਸੀਂ ਉਹਨਾਂ ਨਾਲ ਖਰਚਿਆ, ਅਸੀਂ ਉਹਨਾਂ ਦੀ ਸੰਗਤ ਮਾਣੀ ਆ, ਅਸੀਂ ਆਪਣੇ ਆਪ ਨੂੰ ਵਡਭਾਗ ਸਮਝਦੇ ਹਾਂ। ਤੇ ਦਾਖਾ ਸਾਹਿਬ ਨੇ ਇਹ ਜਿਹੜੀਆਂ ਰੋਡਸ ਆਈਆਂ ਨੇ, ਇਹ ਸੰਧੂ ਸਾਹਿਬ ਦੇ ਨਾਂ ਦੀਆਂ ਉਹ ਰਖਾਈਆਂ ਸੀ। ਦੀਦਾਰ ਸੰਧੂ ਰੋਡ ਤੇ ਦਾਖਾ ਸਾਹਿਬ ਦੇ ਨਾਂ। ਤਾੜੀਆਂ ਮਾਰ ਦਿਓ ਬਾਬਾ ਜੀ ਦੇ, ਕਿਉਂਕਿ ਮੈਂ ਇੱਕ ਦੋ ਗੀਤ ਗਾਉਣੇ। ਮੇਰੇ ਬਹੁਤ ਪਰਮ ਮਿੱਤਰ ਬਲਬੀਰ ਲਹਿਰੇ ਵਾਲਾ ਪਿੱਛੇ ਬੈਠੇ ਨੇ, ਮਨਦੀਪ ਮਾਨੀਵਾਲ, ਬਹੁਤ ਸਾਰੀ ਸ਼ਖਸੀਅਤਾਂ ਬੈਠੀਆਂ ਨੇ, ਕਾਕਾ ਫੂਲ ਵਾਲਾ, ਸਾਰੇ ਬਹੁਤ ਵੱਡੇ ਨੇ, ਸਾਰੇ ਮੇਰੇ ਤੋਂ ਸੋਹਣੇ ਨੇ। ਇੱਕ ਸ਼ੇਰ ਹੈ, सुकून दिल के लिए कुछ तो एहतराम करूं, जरा नजर तो मिले फिर उसे सलाम करूं। मुझे तो होश नहीं, आप मशवरा दीजिए, मुझे तो होश नहीं, आप मशवरा दीजिए, कहां से छेड़ूं अफसाना, कहां तमाम करूं। ਬਹੁਤ ਸਾਰੇ ਗੀਤ ਨੇ, ਪਤਾ ਨਹੀਂ ਲੱਗਦਾ ਕਿਹੜਾ ਸ਼ੁਰੂ ਕਰੀਏ, ਕਿਹੜਾ ਨਾ ਕਰੀਏ। ਮੇਰੇ ਬਹੁਤ ਸਤਿਕਾਰਯੋਗ ਕੁਲਦੀਪ ਕੌਰ ਜੀ ਤਸ਼ਰੀਫ ਲਿਆਏ ਨੇ। ਸੰਧੂ ਸਾਹਿਬ ਨਾਲ ਜਿਹਦਾ ਹਿੱਟ ਰਿਕਾਰਡ ਸੀ, ਮੇਰੇ ਘੱਗਰੇ ਦੀ ਵੀ ਲਾਉਣ ਭਿੱਜ ਗਈ। ਮੈਂ ਵੀ ਕਈ ਵਾਰੀ ਗਾਇਆ ਜੀ ਇਹਨਾਂ ਦੇ ਨਾਲ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਜੇ ਦਾਅ ਲੱਗਿਆ, ਅੱਜ ਵੀ ਲਾਵਾਂਗੇ ਆਪਾਂ। ਮੈਂ ਸੌਰੀ ਫੀਲ ਕਰਦਾ, ਸੌਰੀ ਨਹੀਂ, ਬਹੁਤ ਵੱਡੀ ਗੁਸਤਾਖੀ ਆ ਵੀ ਸਦੀਕ ਸਾਹਿਬ ਆ ਕੇ ਬਹਿ ਗਏ ਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਮੈਂ ਮਾਫੀ ਮੰਗਦਾ ਉਹਨਾਂ ਦੇ ਹੱਥ ਬੰਨ੍ਹ ਕੇ, ਕੋਈ ਮੈਂ ਦੇਖਿਆ ਨਹੀਂ ਗਾ ਜੀ। ਕਦੀ ਵੀ ਇਹ ਗਲਤੀ ਨਹੀਂ ਹੋ ਸਕਦੀ, ਕਦੀ ਵੀ ਗਲਤੀ ਨਹੀਂ ਹੋ ਸਕਦੀ, ਕਦੀ ਵੀ ਗਲਤੀ ਨਹੀਂ ਹੋ ਸਕਦੀ। ਇੱਕ ਵਾਰੀ ਥੋੜਾ, 100 ਵਾਰੀ ਕਹਿੰਦੇ, ਕਦੀ ਗਲਤੀ ਹੋ ਨਹੀਂ ਸਕਦੀ, ਕਿਉਂਕਿ ਮੈਂ ਰਿਪੀਟ ਨਾ ਕਰੋ, ਰਿਪੀਟ ਨਾ ਕਰੋ, ਰਿਪੀਟ ਨਾ ਕਰੋ। ਮੈਂ ਇਸ ਕਰਕੇ ਬਹੁਤ ਅਦਬ ਸਤਿਕਾਰ ਨਾਲ ਕਹਿਣਾ ਕਿ ਦੀਦਾਰ ਸੰਧੂ ਸਾਹਿਬ ਇੰਨਾ ਸਤਿਕਾਰ ਕਰਦੇ ਸੀ, ਉਹਨਾਂ ਦੇ ਬਕਾਇਦਾ ਉਸਤਾਦ ਨੇ, ਮੇਰੇ ਵੱਡੇ ਗੁਰਭਾਈ ਨੇ। ਸੰਧੂ ਸਾਹਿਬ ਨੇ ਕਦੀ ਵੀ ਇਹਨਾਂ ਸਾਹਮਣੇ ਉੱਚੀ ਆਵਾਜ਼ 'ਚ ਵੀ ਗੱਲ ਨਹੀਂ ਕਰੀ। ਉਹਨਾਂ ਕਹਿਣਾ ਜਦੋਂ ਜੋ ਉਸਤਾਦ ਜੀ ਕਹਿੰਦੇ ਠੀਕ ਆ, ਜੋ ਉਸਤਾਦ ਜੀ ਕਹਿੰਦੇ ਆ। ਮੈਂ ਅੱਜ ਕੱਲ ਜਿਹੜੇ ਸ਼ਾਗਿਰਦ ਨੇ, 2 ਮਿੰਟਾਂ ਬਾਅਦ ਕਹਿੰਦੇ ਇਹਨੂੰ ਆਉਂਦਾ ਕੀ ਆ, ਇਹਨੂੰ ਬਾਅਦ ਮੈਨੂੰ 20 ਰਾਗ ਆਉਂਦੇ ਆ। ਉਹਨਾਂ ਲਾਸਟ ਮੋਮੈਂਟ ਤੱਕ ਕਦੀ ਵੀ ਮੈਂ, ਕਿਉਂਕਿ ਜ਼ਿੰਦਗੀ ਦਾ ਸਫ਼ਰ ਉਹਨਾਂ ਨੇ ਬਹੁਤ ਕੀਤਾ, ਇੰਨਾ ਅਦਬ ਸਤਿਕਾਰ ਮੈਂ ਕਿਸੇ ਇਨਸਾਨ ਦਾ ਨਹੀਂ ਦੇਖਿਆ ਜਿੰਨਾ ਉਹ ਕਰਦੇ ਸੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।